ਗੱਲਬਾਤ ਵੱਡੀ ਹੋਣ ਲੱਗੀ ਆ ਮਿੱਤਰੋ, ਤੇ ਜਿਹੜੇ ਅੱਜ ਇੱਥੇ ਬਾਈ ਹੁਣਾਂ ਕੋਲੇ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਵਿਕਾਊ ਆ, ਉਹਨਾਂ ਦੀ ਆਪਾਂ ਤੁਹਾਨੂੰ ਅੱਜ ਜਾਣਕਾਰੀ ਦੇਣੀ ਆ, ਕਿਉਂਕਿ ਜਦੋਂ ਤੁਸੀਂ ਇਹ ਖੇਤੀਬਾੜੀ ਨਾਲ ਸੰਬੰਧਿਤ ਜਿਹੜੇ ਸੰਦ ਲੈ ਲਏ ਨਾ, ਤਾਂ ਆਸ-ਪਾਸ ਦੇ ਦਸਾਂ ਪਿੰਡਾਂ ਦੇ ਵਿੱਚ ਤੁਹਾਡੀ ਚਰਚਾ ਹੋਊਗੀ।
ਜਾਣਕਾਰੀ ਤੁਹਾਨੂੰ ਆਪਾਂ ਇਹਦੀ ਆਪਾਂ ਸਾਰੀ ਵੀਡੀਓ ਦੇ ਵਿੱਚ ਦਵਾਂਗੇ ਤੇ ਰੇਟ ਵੀ ਬਾਈ ਹੁਣਾਂ ਨਾਲ ਆਪਾਂ ਵੀਡੀਓ ਦੇ ਵਿੱਚ ਕਰਾਂਗੇ।
ਦਸਾਂ ਪਿੰਡਾਂ ਦੇ ਵਿੱਚ ਕਹਿਣਗੇ ਵੀ ਫਲਾਨੇ ਕੋਲੇ ਉਹ ਸੰਦ ਆ, ਆਪਾਂ ਉਹਨਾਂ ਤੋਂ ਮੱਕੀ ਦੀ ਕਟਾਈ ਕਰਾਉਣੀ ਆ ਤੇ ਉਹਨਾਂ ਤੋਂ ਹੀ ਆਪਾਂ ਜਿਹੜਾ ਅਚਾਰ ਦੀਆਂ ਗੱਠਾਂ ਇਹ ਬਣਾਉਣੀਆਂ ਵਾ।
ਮਿੱਤਰੋ, ਸਵਾਗਤ ਆ ਤੁਹਾਡਾ PB ਉਨੱਤੀ Dhudike ਚੈਨਲ ਤੇ। ਅੱਜ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਤੁਹਾਨੂੰ ਜਿਹੜੇ ਆਪਣੇ ਇੱਥੇ ਬਾਈ ਹੁਣਾਂ ਕੋਲੇ ਜਿਹੜੇ ਸੰਦ ਆ ਉਹ ਵਿਕਾਊ ਆ,
ਉਹਨਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਜਿਹੜਾ ਆਉਣ ਵਾਲਾ ਸੀਜ਼ਨ ਆ ਉਹ ਜਿਹੜਾ ਮੱਕੀ ਦੇ ਅਚਾਰ ਦਾ ਸੀਜ਼ਨ ਆ, ਅਚਾਰ ਦੇ ਵਿੱਚ ਜਿਹੜੀ ਆਹ ਵੱਡੀ ਮਸ਼ੀਨ ਆ, ਆਪਾਂ ਬਾਈ ਹੁਣਾਂ ਨਾਲ ਗੱਲਬਾਤ ਕਰਾਂਗੇ ਵੀ ਕੀ ਇਹਦਾ ਪ੍ਰੋਸੈਸ ਹੁੰਦਾ ਵਾ, ਕਿੰਨੇ ਕਿੱਲੇ ਦਿਹਾੜੀ ਦੇ ਵਿੱਚ ਵੱਢਦੀ ਆ, ਤੇ ਜੇ ਮਸ਼ੀਨ ਦਾ ਨਵੀਂ ਦਾ ਕੀ ਰੇਟ ਆ ਤੇ ਪੁਰਾਣੀ ਦਾ ਕੀ ਰੇਟ ਹੋਊਗਾ।
ਉਹਦੇ ਬਾਰੇ
ਬਾਈ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ।
ਸਤਿ ਸ੍ਰੀ ਅਕਾਲ ਜੀ। ਹਾਂਜੀ ਵੀਰੇ, ਪਹਿਲਾਂ ਤਾਂ ਜਿਹੜੀ ਮਸ਼ੀਨ ਆ ਆਪਣੀ ਇਹ, ਇਹਦੇ ਮਾਡਲ ਬਾਰੇ ਦੱਸ ਦਿਓ ਜੀ, ਕੀ ਮਾਡਲ ਆ ਜੀ ਇਹ?
ਇਹ ਮਾਡਲ ਦੋ ਹਜ਼ਾਰ ਤੇਈ ਹੈ ਜੀ, ਇੱਕ ਸੀਜ਼ਨ ਚੱਲੀ ਹੋਈ।
ਤੇਈ ਮਾਡਲ ਆ ਜੀ। ਠੀਕ ਆ ਜੀ। ਤੇ ਵੀਰੇ ਇਹ ਕਿੱਥੋਂ ਦੀ ਬਣੀ ਹੋਈ ਆ?
ਇਹ ਹਠੂਰ ਦੀ ਬਣੀ ਹੈ ਜੀ, ਜਗਰਾਉਂ ਕੋਲੇ।
ਹਾਂ, ਜਗਰਾਉਂ ਕੋਲੇ ਹਠੂਰ ਦੀ ਬਣੀ ਹੋਈ ਹੈ ਜੀ ਇਹ, ਹਨਾ। ਤੇ ਵੀਰੇ ਇਹਦੇ ਜਿਵੇਂ ਬਲੇਡ ਬਲੂਡ ਦਾ ਮੰਨ ਲਓ ਇੱਕ ਅੱਧਾ ਸੀਜ਼ਨ ਹੀ ਚੱਲੀ, ਫਿਰ ਤਾਂ ਨਵਾਂ ਹੀ ਆ ਹਨਾ ਕੰਮ ਤਾਂ ਸਾਰਾ।
ਹਾਂਜੀ ਹਾਂਜੀ ਹਾਂਜੀ
ਕੁਤਰਾ ਕਤਰਾ ਬਾਈ ਇਹਦਾ ਕਿਵੇਂ ਆ?
ਕੁਤਰਾ ਬਹੁਤ ਵਧੀਆ ਜੀ।
ਠੀਕ ਆ।
ਹਾਂਜੀ।
ਤੇ ਕਿੰਨੇ ਕਿੱਲੇ ਇੱਕ ਦਿਨ ਦੇ ਵਿੱਚ ਇਹ ਜਾਣੀ ਦੀ ਕੱਢ ਦਿੰਦੀ ਆ?
ਇਹ ਸੁੱਕੇ 'ਚ ਦਸ ਕਿੱਲੇ ਵੱਢ ਦਿੰਦੀ ਹੈ ਜੀ, ਨੌ ਦਸ ਕਿੱਲੇ।
ਦਸ ਕਿੱਲੇ ਵੱਢ ਦਿੰਦੀ ਸੁੱਕੇ 'ਚ। ਤੇ ਪਾਣੀ ਪੂਣੀ 'ਚ ਗਾਰਾ ਗੂਰਾ ਜਾਂ ਮਰਜ਼ੀ ਹੋਵੇ?
ਹਾਂ ਹਾਂ, ਪੰਜ ਸਾਢੇ ਪੰਜ ਕਿੱਲੇ ਉਹ 'ਚ ਵੀ ਵੱਢ ਦਿੰਦੀ ਪਾਣੀ 'ਚ।
ਅੱਛਾ, ਜਾਣੀ ਦੀ ਚੱਲੀ ਜਾਂਦੀ ਖੜਦੀ ਖੁੜਦੀ ਹਨਾ।
ਹਾਂ, ਇਹਨੂੰ ਰੁਕਾਵਟ ਨਹੀਂ ਪੈਂਦੀ ਜੀ, ਫੋਰ ਬਾਈ ਫੋਰ ਆ।
ਤੇ ਟਰਾਲੀ ਇਹਦੇ ਬਾਈ ਮਗਰ ਪੈ ਜਾਂਦੀ ਆ?
ਹਾਂ, ਪਹਿਲੇ ਗੇੜੇ ਮਗਰ ਪੈ ਜਾਂਦੀ ਆ, ਮੁੜ ਕੇ ਸਾਈਡ ਤੇ ਤੁਰਿਆ ਆਉਂਦਾ ਟਰੈਕਟਰ।
ਅੱਛਾ, ਫੇਰ ਸਾਈਡ ਤੇ ਜਾਣੀ ਦੀ ਦੂਜੀ ਮਸ਼ੀਨ ਵਾਂਗੂ ਹੀ ਤੁਰਦਾ ਵਾ।
ਹਾਂਜੀ ਹਾਂਜੀ
ਇਹ ਫੋਰ ਬਾਈ ਫੋਰ ਆ ਹਨਾ ਬਾਈ?
ਹਾਂਜੀ ਹਾਂਜੀ।
ਹਾਂ, ਫੋਰ ਬਾਈ ਫੋਰ ਕਰਕੇ ਮਿੱਤਰੋ ਸੌਖੀ ਆ, ਕਿਉਂਕਿ ਮੌਸਮ ਹੋ ਜਾਂਦੇ ਆ ਖਰਾਬ ਤੇ ਜਿਹੜਾ ਕੰਮ ਰਹਿ ਗਿਆ ਉਹ ਵੱਡੀ ਮਸ਼ੀਨਰੀ ਦਾ ਹੀ ਰਹਿ ਗਿਆ ਹਨਾ। ਉਹਦੇ ਕਰਕੇ ਇਹਦਾ ਕੰਮ ਹੈਗਾ ਸੌਖਾ ਤੇ ਬਈ ਖੜਦੀ ਖੁੜਦੀ ਨਹੀਂ ਗੀ। ਆਪਾਂ ਉੱਤੇ ਚੜ੍ਹ ਕੇ ਵੀ ਇੱਕ ਵਾਰੀ ਦਿਖਾ ਦਿੰਦੇ ਮਸ਼ੀਨ ਦੇ। ਤੇ ਨਵੀਂ ਕਿੰਨੇ ਦੀ ਬਾਈ ਇਹ?
ਨਵੀਂ ਹੁਣ ਚੌਵੀ ਕੁ ਲੱਖ ਦੀ ਹੈ ਜੀ।
ਚੌਵੀ ਲੱਖ ਦੀ ਨਵੀਂ ਆ। ਠੀਕ ਆ।
ਹਾਂਜੀ।
ਤੇ ਬਾਈ ਹੁਣੀ ਤਾਂ ਆਪਦੇ ਘਰ ਦੇ ਕੰਮ ਲਈ ਹੀ ਵਰਤਦੇ, ਕਿਉਂਕਿ ਖੇਤੀਬਾੜੀ ਦੇ ਇਹਨਾਂ ਦਾ ਕੰਮ ਸੀ, ਜਿਵੇਂ ਅਚਾਰ ਪਾ ਕੇ ਇਹਨਾਂ ਨੇ ਵੇਚਦੇ ਸੀਗੇ, ਉਹ ਚੀਜ਼ ਸੀਗੀ। ਜੇ ਕਿਸੇ ਨੇ ਵਢਵਾ ਕੇ ਤੇ ਅਚਾਰ ਬਣਾਉਣਾ, ਗੰਢਾਂ ਬਣਾਉਣੀਆਂ, ਉਹ ਕੰਮ ਵੀ ਬਾਈ ਹੁਣੀ ਕਰਦੇ ਸੀਗੇ। ਤੇ ਹੁਣ ਇਹ ਜਾਣੀ ਦੀ ਇਹਦਾ ਸੇਲ ਕਰਨ ਲੱਗਿਆ। ਇੰਜਣਾਂ ਦੀ ਆਪਾਂ ਤੁਹਾਨੂੰ ਦਿਖਾ ਦਿੰਦੇ ਆ ਵੀ ਕਿਵੇਂ ਪਿਆ ਵਾ ਥੋੜ੍ਹਾ।
ਲਾਲ ਹੀਨੋ ਇੰਜਨ ਆ ਜੀ, ਅਸ਼ੋਕ ਲੇਲੈਂਡ ਦਾ, ਇੱਕ ਸੌ ਦਸ ਐਚ ਪੀ।
ਅੱਛਾ ਜੀ, ਠੀਕ ਆ ਜੀ।
ਹਾਂਜੀ।
ਲੈ ਜੀ ਮਿੱਤਰੋ, ਨਿਗਾਹ ਤੁਸੀਂ ਮਾਰ ਲਈ ਆ ਮਸ਼ੀਨ ਦੀ, ਤੇ ਇਹਦੇ ਬਾਰੇ ਹੁਣ ਆਪਾਂ ਰੇਟ ਰੂਟ ਬਾਰੇ ਬਾਈ ਹੁਣਾਂ ਨਾਲ ਕਰਦੇ ਆ ਗੱਲਬਾਤ ਵੀ ਕੀ ਕਹਿੰਦੇ ਆ।
ਮਗਰ ਮਗਰ ਹੁੱਕ ਵੀ ਹਾਈਡ੍ਰੋਲਿਕ ਆ, ਟਰਾਲੀ ਪਾਉਣ ਵਾਸਤੇ ਜਿਹੜੀ।
ਅੱਛਾ ਜੀ, ਹਾਂ ਵੀ ਉੱਚੀ ਨੀਵੀਂ ਜਿਵੇਂ ਮਰਜ਼ੀ ਹੋ ਜੇ।
ਹਾਂਜੀ ਹਾਂ, ਮਗਰ ਹੀ ਆ ਲੀਵਰ ਆ, ਨਾਲ ਹੀ ਦਿੱਤਾ ਉਰਲੇ ਬੰਨੇ।
ਠੀਕ ਆ ਜੀ। ਕੀ ਡਿਮਾਂਡ ਕਰਦੇ ਹੋ ਇਹਦੀ ਆਪਣੀ ਮਸ਼ੀਨ ਦੀ?
ਡਿਮਾਂਡ ਇਹਦਾ ਮੁੱਲ ਅਠਾਰਾਂ ਲੱਖ ਰੱਖਿਆ ਜੀ।
ਅੱਛਾ ਜੀ, ਮਾਣ ਤਾਣ?
ਹਾਂਜੀ, ਬਾਕੀ ਹੋ ਜਾਊਗਾ, ਮਾਣ ਤਾਣ ਹੋ ਜਾਊਗਾ ਜੀ ਜਦੋਂ।
ਹਾਂ, ਮਾਣ ਤਾਣ ਹੋ ਜਾਊਗਾ ਮਿੱਤਰੋ।
ਹਾਂਜੀ ਹਾਂਜੀ।
ਅਠਾਰਾਂ ਲੱਖ ਬਾਈ ਹੁਣੀ ਮੁੱਲ ਕਰਦੇ ਇਹਦਾ। ਤੇ ਇੱਕ ਸੀਜ਼ਨ ਦੇ ਤਕਰੀਬਨ ਬਾਈ ਫਿਰ ਕਿੰਨੇ ਕਿੱਲੇ ਨਿਬੇੜ ਦਿੰਦੀ ਜਾਣੀ ਦੀ?
ਇਹ ਦੋ ਸੌ ਤੀਹ ਪੈਂਤੀ ਕਿੱਲੇ ਵੱਢ ਦਿੰਦੀ।
ਵੱਢ ਦਿੰਦੀ ਆ।
ਹਾਂਜੀ।
ਤੇ ਮਿੱਤਰੋ, ਕੰਮ ਇਹ ਆਏ ਆ, ਦੋ ਸੰਦ ਆ ਬਾਈ ਉਹਨਾਂ ਕੋਲੇ ਵਿਕਾਊ, ਉਹਦੇ ਬਾਰੇ ਵੀ ਆਪਾਂ ਤੁਹਾਨੂੰ ਜਾਣਕਾਰੀ ਦਿੰਦੇ ਆ। ਤੇ ਦੋ ਕੰਮ ਕਰ ਲਏ ਤੁਸੀਂ, ਜਾਣੀ ਕਿ ਨੇੜ ਤੇੜ ਦੇ ਦਸਾਂ ਪਿੰਡਾਂ ਦੇ ਵਿੱਚ ਹੋਰ ਕਿਸੇ ਮਸ਼ੀਨ ਵਾਲੇ ਨੂੰ ਤੁਸੀਂ ਖੰਘਣ ਨਹੀਂ ਦਿੰਦੇ, ਸਾਰੇ ਤੁਹਾਡੇ ਕੋਲ ਹੀ ਆਉਣਗੇ।
ਕਿਉਂਕਿ ਇੱਕ ਸੀਜ਼ਨ ਦੇ ਵਿੱਚ ਮੈਨੂੰ ਲੱਗਦਾ ਜਿੰਨਾ ਕਿ ਦੋਨਾਂ ਸੰਦਾਂ ਦਾ ਰੇਟ ਆ, ਇੱਕ ਸੀਜ਼ਨ ਦੇ ਵਿੱਚ ਤੁਸੀਂ ਇਹਨਾਂ ਦੋਨਾਂ ਸੰਦਾਂ ਦੇ ਵਿੱਚੋਂ ਕਮਾ ਕੇ ਤੇ ਫ੍ਰੀ ਕਰ ਲਓਗੇ।
ਆ ਜਿੰਨੀਆਂ ਬਾਈ ਚਾਰ ਵਾਲੀਆਂ ਗੰਢਾਂ ਪਈਆਂ, ਫਿਰ ਇਹ ਸਾਰੀਆਂ ਤੁਸੀਂ ਆਪ ਹੀ ਤਿਆਰ ਕੀਤੀਆਂ ਹੋਈਆਂ ਵਾ?
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ
ਆਪ ਆਪਦਾ ਹੀ ਬੀਜ ਕੇ ਆਪਦੀ ਤਿਆਰ ਕਰਦੇ ਮੱਕੀ।
ਆਪ ਦਾ ਬੀਜ ਕੇ ਆਪ ਹੀ ਤਿਆਰ ਕਰਦੇ ਹੋ ਹਨਾ ਤੁਸੀਂ ਫਿਰ?
ਹਾਂਜੀ।
ਤੇ ਆਹ ਜਿਹੜਾ ਵੇਲਰ ਆ, ਹੁਣ ਇਹਦੇ ਬਾਰੇ ਤੁਸੀਂ ਜਾਣਕਾਰੀ ਦਿਓ ਵੀ ਇਹ ਆਪਣਾ।
ਇਹ ਐਸ ਐਸ ਵੈਲ ਬ੍ਰਾਂਡ ਆ ਜੀ, ਹੁਣ ਇਸ ਵੇਲੇ ਪੰਜਾਬ 'ਚ ਕੀ ਪੂਰੇ ਇੰਡੀਆ 'ਚ ਬ੍ਰਾਂਡ ਆ ਇਹ ਐਸ ਵੈਲ, ਖੰਡਿਆਲ ਦਾ ਬਣਿਆ ਹੋਇਆ।
ਹੂੰ ਹੂੰ
ਇਸ ਤੋਂ ਉੱਪਰ ਕੋਈ ਬੇਲਰ ਹੈ ਨਹੀਂ ਅੱਜ ਤੱਕ ਮਾਰਕੀਟ 'ਚ।
ਠੀਕ ਹੈ ਜੀ। ਤੇ ਇਹਦੀ ਖਾਸੀਅਤ ਕੀ ਹੁੰਦੀ ਆ ਜੀ?
ਇਹ ਇੱਕ ਤਾਂ ਆਟੋ ਆ ਜੀ, ਫੁੱਲ ਆਟੋ ਆ, ਬੰਦੇ ਦੀ ਨਹੀਂ ਲੋੜ ਇਹਨੂੰ।
ਅੱਛਾ, ਆਟੋ।
ਇੱਕ ਇੱਕ ਵਾਰੀ ਆਪਾਂ ਸਟਾਰਟ ਕਰਤਾ ਆਟੋ, ਇਹਨੇ ਬਣਾ ਬਣਾ ਬ- ਗੱਠਾਂ ਬਾਹਰ ਕੱਢੀ ਜਾਣੀਆਂ, ਪਿੱਛੋਂ ਬਸ ਲੋਡਰ ਨਾਲ ਮਾਲ ਪਾਈ ਜਾਣਾ ਤੇ ਗੱਠਾਂ ਬਾਹਰ ਆਈ ਜਾਣੀਆਂ ਜੀ।
ਹੂੰ ਹੂੰ ਓਕੇ, ਕੱਲਾ ਬਸ ਆਪਾਂ ਮਾਲ ਪਾਉਣਾ, ਕਾਗਜ਼ ਦੀ ਨਿਗਾਹ ਰੱਖਣੀ ਵੀ ਜਿਹੜਾ ਉਹ ਕਾਗਜ਼ ਮੋਮੀ ਜਾਮ ਲੱਗਦਾ ਉਹ ਨਾ ਮੁੱਕੇ, ਹਨਾ?
ਹਾਂਜੀ ਹਾਂਜੀ, ਬਸ ਉਹ ਰੋਲ ਨਾ ਖਤਮ ਹੋਣਾ।
ਠੀਕ ਆ ਜੀ, ਉਹਨੂੰ ਆਪਾਂ ਰੋਲ ਮਿੱਤਰੋ ਰੋਲ ਨਹੀਂ ਖਤਮ ਹੋਣਾ।
ਹਾਂਜੀ।
ਤੇ ਕਿੰਨੇ ਕੁਆਂਟਲ ਦੀ ਇਹ ਗੰਢ ਬੰਦ ਆ ਜੀ ਤਕਰੀਬਨ?
ਇਹ ਇੱਕ ਸੌ ਵੀਹ ਦੀ ਬੰਨ ਦਿੰਦੀ, ਅਸੀਂ ਤਾਂ ਸੌ ਕਿੱਲੋ ਦੇ ਚਲਾਉਣੇ ਆ।
ਅੱਛਾ ਜੀ।
ਸੌ ਕਿੱਲੋ ਦਾ ਫਿਰ ਉਹ ਸਹੀ ਰਹਿੰਦਾ, ਗਾਂਹ ਤੋਲਣਾ ਤਾਲਣਾ ਨਹੀਂ ਪੈਂਦਾ ਜਦੋਂ ਗਾਹਕ ਨੂੰ ਦੇਣਾ।
ਹੂੰ ਠੀਕ ਆ ਮਿੱਤਰੋ, ਇਹ ਵੇਲਰ ਵੀ ਬਾਈ ਹੁਣਾਂ ਕੋਲੇ ਵਿਕਾਊ ਆ ਤੇ ਇੱਕ ਚਾਰ ਪਾਉਣ ਵਾਲੀ ਮਸ਼ੀਨ ਵਿਕਾਊ ਆ।
ਹਾਂਜੀ।
ਦੋ ਸੰਦ ਜਿਹੜੇ ਇਹ ਮੇਨ ਚਾਰ ਪਾਉਣ ਵਾਲੇ ਬਾਈ ਹੁਣਾਂ ਕੋਲੇ ਵਿਕਾਊ ਆ।
ਦੋ ਹਜ਼ਾਰ ਤੇਈ ਮਾਡਲ ਹੈ ਵੀ।
ਦੋ ਹਜ਼ਾਰ ਤੇਈ ਮਾਡਲ ਆ ਬਾਈ ਮਿੱਤਰੋ ਇਹ ਵੀ, ਤੇ ਪੂਰਾ ਬਾਈਆਂ ਦਾ ਵੀ ਬ੍ਰਾਂਡ ਆ ਐਸ ਐਲ ਦਾ ਜਿਹੜਾ ਇਸ ਟਾਈਮ ਚੱਲ ਰਿਹਾ ਵਾ ਇਹ।
ਤੇ।
ਇਹਦੇ ਬਾਰੇ ਵੀ ਬਾਈ ਹੁਣਾਂ ਨੇ ਜਾਣਕਾਰੀ ਦਿੱਤੀ। ਹੁਣ ਜੇ ਮਸ਼ੀਨ ਨਾਲ ਵੱਢ ਕੇ ਮਗਰ ਹੀ ਚਾਰ ਵਾਲਾ ਸੌਦਾ ਵੀ ਪੈਕ ਕਰਕੇ ਵੇਚਣ ਵਾਲਾ ਕੰਮ ਤੇ ਪੂਰਾ ਵਧੀਆ ਕੰਮ ਚੱਲ ਸਕਦਾ ਨੇੜ ਤੇੜ ਦੇ।
ਹਾਂਜੀ।
ਤੁਹਾਨੂੰ ਮੈਂ ਪਹਿਲਾਂ ਵੀ ਕਿਹਾ ਸੀ ਵੀ ਦਸ ਪਿੰਡ ਤੁਸੀਂ ਖੰਘਣ ਨਹੀਂ ਦੇਣੇ, ਆਹ ਦੋ ਸੰਦ ਲੈ ਲਏ ਤਾਂ। ਤੇ ਬਾਈ ਫਿਰ ਇਹਦੀ ਨਵੇਂ ਦੀ ਕੀਮਤ ਕਿੰਨੀ ਹੈ ਜੀ?
ਇਹ ਨਵੇਂ ਆਪਾਂ ਨੂੰ ਸਾਢੇ ਚੌਦਾਂ ਚ ਪਿਆ ਸੀ ਜੀ,
ਹਾਂਜੀ,
ਤੇ ਹੁਣ ਆਪਾਂ ਕੀਮਤ ਇਹਦੀ ਦਸ ਲੱਖ ਰੱਖੀ ਹੈ ਜੀ।
ਦਸ ਲੱਖ ਰੱਖੀ ਆ। ਤੇ ਜੇ ਜਾਣੀ ਦੀ ਜੇ ਕੋਈ ਦੋਨਾਂ ਮਸ਼ੀਨ ਦਾ ਤੇ ਇਹਦਾ ਸੌਦਾ ਵੇਲਰ ਦਾ ਵੀ ਇਕੱਠਾ ਕਰਦਾ ਤੇ ਮਾਣ ਤਾਣ ਪੂਰਾ ਕਰ ਦੋਗੇ ਨਾ ਜੀ?
ਹਾਂਜੀ ਹਾਂਜੀ ਹਾਂਜੀ, ਹੋ ਜੂ ਹੋ ਜੂ ਜੀ, ਹੋ ਜੂਗਾ।
ਹਾਂ, ਲੈ ਮਿੱਤਰੋ, ਬਾਈ ਹੁਣੀ ਕਹਿੰਦੇ ਮਾਣ ਤਾਣ ਵੀ ਪੂਰਾ ਹੋ ਜਾਊਗਾ।
ਹਾਂਜੀ
ਤੇ ਵੱਡੀਆਂ ਫਾਰਮਾਂ ਵਾਲੇ ਕਰ ਲਓ ਨੰਬਰ ਨੋਟ, ਤੇ ਜੇ ਕਿਸੇ ਹੋਰ ਵੀ ਵੀਰ ਭਾਈ ਨੇ ਰਲ ਕੇ ਵੀ ਲੈਣੇ ਆ ਨਾ ਦੋ ਸੰਦ, ਉਹਨਾਂ ਲਈ ਵੀ ਕੰਮ ਇਹ ਪੂਰਾ ਕਾਮਯਾਬ ਆ।
ਹਾਂਜੀ।
ਤੇ ਬਾਈ ਆਪਦੀ ਲੋਕੇਸ਼ਨ ਤੇ ਫੋਨ ਨੰਬਰ ਬੋਲ ਦਿਓ ਜੀ।
ਪਿੰਡ ਆਪਣਾ ਸਾਧਾਂ ਵਾਲਾ ਜੀ, ਜ਼ਿਲ੍ਹਾ ਫਰੀਦਕੋਟ।
ਹਾਂਜੀ, ਠੀਕ ਹੈ ਜੀ।
ਛਿਆਨਵੇਂ ਛਿਆਨਵੇਂ ਨੱਬੇ ਬਾਈ ਬਾਈ ਨੰਬਰ ਹੈ ਜੀ।
ਠੀਕ ਹੈ ਜੀ, ਸਾਧਾਂ ਵਾਲਾ ਮਿੱਤਰੋ ਜ਼ਿਲ੍ਹਾ ਫਰੀਦਕੋਟ ਦਾ ਇਹ ਪਿੰਡ ਆ। ਤੇ ਬਾਈ ਹੁਣਾਂ ਨੇ ਆਪਦਾ ਫੋਨ ਨੰਬਰ ਵੀ ਬੋਲਤਾ। ਇੱਕ ਇਹ ਤੇ ਚਾਰ ਮੱਕੀ ਵੱਢਣ ਵਾਲੀ ਮਸ਼ੀਨ ਤੇ ਚਾਰ ਪਾਉਣ ਵਾਲਾ ਵੇਲਰ, ਦੋ ਆਈਟਮਾਂ ਬਾਈ ਹੁਣਾਂ ਕੋਲੇ ਵਿਕਾਊ ਆ। ਫੋਨ ਕਰ ਲਿਓ ਬਾਈ ਹੁਣਾਂ ਨੂੰ, ਤੇ ਜੇ ਕੋਈ ਹੋਰ ਆ ਕੋਈ ਫਾਰਮ ਵਾਲਾ ਹੈਗਾ ਵੀਡੀਓ ਉਹਨੂੰ ਵੀ ਸ਼ੇਅਰ ਕਰ ਦਿਓ। ਤੇ ਮਿਲਦੇ ਆ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਜਿਉਂਦੇ ਵਸਦੇ ਰਹੋ। ਧੰਨਵਾਦ ਆ ਸੱਜਣੋ।